ਇਹ ਨਗਰ ਪੰਥਕ ਨਗਰ ਹੈ, ਬਹੁਤ ਖੁੱਲ੍ਹਾ ਡੁੱਲਾ ਨਗਰ ਹੈ। ਜੀਐਮ ਸਾਹਿਬ ਦਾ ਇੱਕ ਨਾਮ ਹੈ, ਰੈਪੂਟੇਸ਼ਨ ਹੈ। ਮੇਰਾ ਖਿਆਲ ਹੈ ਪੰਜਾਬ ਦੇ ਕਿਸੇ ਕੋਨੇ ਚਲੇ ਜਾਓ ਤੁਸੀਂ, ਹਰ ਬੰਦਾ ਇਹਨਾਂ ਦਾ ਨਾਮ ਬਹੁਤ ਸਤਿਕਾਰ ਦੇ ਨਾਲ ਲੈਂਦਾ। ਜਿੰਨੀ ਇਹਨਾਂ ਨੇ ਬਣਾ ਕੇ ਰੱਖੀ ਹੋਈ ਹੈ, ਜਿੰਨੀ ਇਹਨਾਂ ਨੇ ਇਮਾਨਦਾਰੀ ਨਾਲ ਕੰਮ ਕਰੀ ਹੈ, ਜਿੰਨੀਆਂ ਲੋਕਾਂ ਨੂੰ ਇਹਨਾਂ ਨੇ ਨੌਕਰੀਆਂ ਦਵਾਈਆਂ ਨੇ, ਔਰ ਕੋਈ ਇਹ ਨਹੀਂ ਹੈ ਕਿ ਕਿਸੇ ਤੋਂ ਕੋਈ ਮਠਿਆਈ ਦਾ ਡੱਬਾ ਲਿਆ ਹੋਵੇ, ਕਿਸੇ ਤੋਂ ਚਾਹ ਦਾ ਕੱਪ ਪੀਤਾ ਹੋਵੇ। ਅੱਜ ਤੱਕ ਦੇਖੋ, ਅਸਲ ਤਾਂ ਨੌਕਰੀ ਤੱਕ ਹੁੰਦਾ ਕਿ ਬਹੁਤ ਘੱਟ ਲੋਕ ਨੇ ਜਿਹੜੇ ਨੌਕਰੀ ਦੇ ਵਿੱਚ ਬਹੁਤ ਆਪਣੀ ਚਿੱਟੀ ਚਾਦਰ ਲੈ ਕੇ ਰਿਟਾਇਰ ਹੁੰਦੇ ਨੇ। ਪਰ ਮੈਂ ਇਸ ਗੱਲ ਦੀ ਵਧਾਈ ਦਿੰਦਾ ਕਿ ਇਹਨਾਂ ਦੇ ਜਿੰਨੇ ਦੋਸਤ ਮਿੱਤਰ ਵੀ ਨੇ, ਸਿੱਧੂ ਸਾਹਿਬ ਆਏ ਨੇ, ਭਿੰਡਰ ਸਾਹਿਬ ਆਏ ਨੇ, ਸਾਰੇ ਪੂਰੇ ਦੇ ਪੂਰੇ ਇਮਾਨਦਾਰ ਨੇ ਔਰ ਕੰਮ ਕਰਨ ਆਏ ਨੇ। ਆਪਣੇ ਯੂਨੀਅਨ 'ਚ ਵੀ ਕੰਮ ਕੀਤਾ ਇਹਨਾਂ ਨੇ, ਐਨ ਤਕੜੇ ਹੋ ਕੇ ਕੰਮ ਕੀਤਾ ਹੈ। ਆਪਣੇ ਜਿੰਨੇ ਵੀ ਇਹਨਾਂ ਦੇ ਮੁਲਾਜ਼ਮ ਸੀ, ਹੋਰ ਦੀ ਜਿੰਨੀਆਂ ਸਹੂਲਤਾਂ ਇਹਨਾਂ ਨੇ ਲੈ ਕੇ ਦਿੱਤੀਆਂ ਨੇ। ਔਰ ਨਗਰ ਦੇ ਵਿੱਚ ਵੀ ਕੋਈ ਕੰਮ ਹੋਵੇ, ਕੋਈ ਵਿਆਹ ਦਾ ਕੰਮ ਹੋਵੇ, ਕੋਈ ਸਪੋਰਟਸ ਦਾ ਕੰਮ ਹੋਵੇ, ਕੋਈ ਡਿਵੈਲਪਮੈਂਟ ਦਾ ਕੰਮ ਹੋਵੇ, ਉਹਦੇ ਵਿੱਚ ਵੀ ਇਹਨਾਂ ਦਾ ਵੱਧ ਤੋਂ ਵੱਧ ਯੋਗਦਾਨ ਹੁੰਦਾ, ਬਹੁਤ ਪੋਜ਼ੀਟਿਵ। ਨਹੀਂ ਤਾਂ ਅੱਜ ਹਰ ਘਰ ਦੇ ਵਿੱਚ ਧੜੇਬੰਦੀ ਹੈ, ਹਰ ਪਿੰਡ ਦੇ ਵਿੱਚ ਧੜੇਬੰਦੀ ਹੈ, ਪਰ ਇਹ ਧੜੇਬੰਦੀ ਤੋਂ ਉੱਤੇ ਉੱਤੇ ਉੱਠ ਰਹੇ ਹਨ। ਰਾਤ ਸਾਡੀ ਕਾਫੀ ਲੇਟ ਗੱਲ ਹੋਈ ਸੀ ਤੇ ਜਿੰਨੇ ਮੇਰੀ ਗੱਲ ਹੋਈ, ਮੈਨੂੰ ਯਾਦ ਹੈ ਮੈਂ ਜਸਪਾਲ ਨਾਲ ਗੱਲ ਕੀਤੀ, ਮੈਨੂੰ ਕਹਿੰਦੇ ਪਤਾ ਕਰ ਲਿਓ, ਪਿੰਡਾਂ ਨੂੰ ਜ਼ਰੂਰ ਪੁੱਛ ਲਿਓ। ਤੇ ਮਾਂ ਜਦ ਮੈਂ ਸਾਰੇ ਪਿੰਡ ਨੂੰ ਪੁੱਛ ਲਿਆ, ਇੱਕ ਬੰਦੇ ਨੇ ਵੀ ਇਹ ਨਹੀਂ ਗੱਲ ਕਹੀ। ਉਹ ਕਹਿੰਦੇ ਜੇ ਜੀਐਮ ਸਾਹਿਬ ਆ ਗਏ ਤਾਂ ਸਾਰਾ ਨਗਰ ਹੀ ਆ ਗਿਆ ਤੁਹਾਡਾ, ਸਾਰੀ ਕਾਂਸਟੀਚੁਐਂਸੀ ਆ ਗਈ। ਮਤਲਬ ਇੰਨੀ ਖੁਸ਼ੀ ਮੇਰਾ ਖਿਆਲ ਵੀ ਹੋਈ ਹੈ, ਉਨੀ ਸ਼ਾਇਦ ਜੀਐਮ ਸਾਹਿਬ ਨੂੰ ਖੁਸ਼ੀ ਨਾ ਹੋਈ ਹੋਵੇ ਜਿੰਨੇ ਸਾਰੇ ਨਗਰ ਆਇਆਂ ਨੂੰ ਖੁਸ਼ੀ ਹੋਈ ਹੈ, ਬਹੁਤ ਵੱਡੀ ਖੁਸ਼ੀ ਹੋਈ ਹੈ। ਸੋ ਮੈਂ ਬਹੁਤ ਧੰਨਵਾਦ ਕਰਦਾ ਜੀਐਮ ਸਾਹਿਬ ਦਾ ਔਰ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਇਹੋ ਜਿਹੇ ਇਨਸਾਨ ਜਿਨ੍ਹਾਂ ਨੇ ਆਪਣੇ ਸਮਾਜ ਦੀ ਤਰੱਕੀ ਕਰਾਉਣੀ ਹੈ, ਆਪਣੇ ਭਾਈਚਾਰੇ ਦੀ ਤਰੱਕੀ ਕਰਾਉਣੀ ਹੈ, ਐਜੂਕੇਸ਼ਨ ਦੇ ਵਿੱਚ ਬਹੁਤ ਬੜਾ ਯੋਗਦਾਨ ਹੈ ਇਹਨਾਂ ਦਾ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੇ ਗੁਰੂ ਅੱਗੇ ਹੀ ਅਰਦਾਸ ਕਰਦਾ ਕਿ ਅਸੀਂ ਸਾਰੇ ਜਾਣੇ ਰਲ ਕੇ ਆਪਣੇ ਨਗਰ ਦੀ, ਆਪਣੇ ਪਿੰਡ ਦੀ, ਆਪਣੇ ਸੂਬੇ ਦੀ, ਆਪਣੇ ਦੇਸ਼ ਦੀ ਤਰੱਕੀ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਈਏ। ਧੰਨਵਾਦ।
ਰੱਖੜਾ ਸਾਹਿਬ, ਕਿਸ ਤਰ੍ਹਾਂ ਦੇ ਪੰਜਾਬ ਦੇ ਰਾਜਪਾਲ ਵੱਲੋਂ ਨਸ਼ਿਆਂ ਲੈ ਕੇ ਯਾਤਰਾ ਜਿਹੜੀ ਤਿੰਨ- ਅੱਜ ਲ- ਅਖੀਰਲਾ ਦਿਨ ਹੈ, ਕੱਢੀ ਜਾ ਰਹੀ ਹੈ ਤੇ ਵਿਰੋਧੀਆਂ ਵੱਲੋਂ ਤੰਜ ਵੀ ਕੱਸਿਆ ਜਾ ਰਿਹਾ, ਸੁਖਬੀਰ ਸਿੰਘ ਬਾਦਲ ਵੱਲੋਂ ਵੀ ਹਿੱਸਾ ਲਿਆ ਗਿਆ ਉਸ ਯਾਤਰਾ ਦੇ ਵਿੱਚ।
ਦੇਖੋ, ਵੈਸੇ ਤਾਂ ਚੰਗੀ ਗੱਲ ਹੈ, ਕੋਈ ਇਹਦੇ ਕੋਈ ਨਿੰਦਣ ਵਾਲੀ ਗੱਲ ਨਹੀਂ, ਨਿੰਦਾ ਜਿਹਨੂੰ ਮਰਜ਼ੀ ਦਿਓ, ਕਰਨਾ ਚਾਹੀਦਾ ਕੰਮ। ਪਰ ਜਿੱਦੋਂ ਦੇ ਅਸੀਂ ਲੱਗੇ ਹਾਂ, ਨਸ਼ੇ ਵੱਧ ਹੀ ਰਹੇ ਨੇ ਦਿਨ ਪਰ ਦਿਨ। ਲੋਕਾਂ ਦੇ ਮਨਾਂ ਦੇ ਵਿੱਚ ਵਸਾਉਣ ਵਾਲੀ ਗੱਲ ਹੈ। ਜਿਵੇਂ ਗੁਰੂ ਸਾਹਿਬਾਨ ਨੇ ਸਾਨੂੰ ਸਿੱਖਿਆ ਦਿੱਤੀ ਨਾ, ਗੁਰੂ ਸਾਹਿਬ ਦੇ ਘੋੜੇ ਨੂੰ ਤਮਾਕੂ ਦੇ ਖੇਤ 'ਚ ਪਾਉਣ ਨਹੀਂ ਪਾਇਆ, ਐਦਾਂ ਲੋਕਾਂ ਨੂੰ ਸਿੱਖਿਆ ਦੇ ਕੇ ਉਹ ਪਿੱਛੇ ਲਾਉਣ ਵਾਲੀ ਗੱਲ ਹੈ ਕਿ ਜਿਹੜੇ ਨਸ਼ੇ ਨੇ ਮਾੜੀ ਚੀਜ਼ ਹੈ, ਇਹ ਤੁਹਾਡੀ ਜ਼ਿੰਦਗੀ, ਤੁਹਾਡੇ ਮਾਂ-ਬਾਪ ਦੀ ਜ਼ਿੰਦਗੀ, ਤੁਹਾਡੇ ਸਮਾਜ ਦੀ ਜ਼ਿੰਦਗੀ ਸਾਰਿਆਂ ਦੀ ਬਰਬਾਦ ਕਰ ਦਿੰਦੇ ਨੇ। ਸੋ ਉਹ ਵੀ ਕਰਨ ਦੀ ਲੋੜ ਹੈ, ਸਾਨੂੰ ਢਾਡੀਆਂ ਦੀ ਲੋੜ ਹੈ, ਸਾਨੂੰ ਕਵੀਸ਼ਰੀਆਂ ਦੀ ਲੋੜ ਹੈ, ਸਾਨੂੰ ਜਿਹੜੇ ਪ੍ਰਚਾਰਕ ਹੈ ਉਹਨਾਂ ਦੀ ਲੋੜ ਹੈ। ਪ੍ਰਚਾਰ ਕਰਕੇ ਜਿਹੜਾ ਕੰਮ ਹੋ ਸਕਦਾ ਹੈ ਉਹ ਸ਼ਾਇਦ ਪੁਲਿਸ ਵਾਲੇ ਜਾਂ ਹੋਰ ਕਰਕੇ ਨਹੀਂ ਹੋ ਸਕਦਾ।
ਤੇ ਈਡੀ ਵੱਲੋਂ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਸੰਮਣ ਜਾਰੀ ਕੀਤੇ ਨੇ ਈਡੀ ਵੱਲੋਂ, ਭਾਵੇਂ ਕਿ ਉਹ ਭਾਜਪਾ ਦੇ ਵਿੱਚ, ਫਿਰ ਵੀ ਭਾਜਪਾ ਨੇ ਸੰਮਣ ਜਾਰੀ ਕੀਤੀ ਈਡੀ ਨੇ।
ਦੇਖੋ, ਉਸ ਬਾਰੇ ਮੈਂ ਕੀ ਕਹਿ ਸਕਦਾ, ਤਾਂ ਜਾਂ ਈਡੀ ਨੂੰ ਪਤਾ ਹੈ ਜਾਂ ਸੈਂਟਰ ਸਰਕਾਰ ਨੂੰ ਪਤਾ ਜਾਂ ਕੈਪਟਨ ਸਾਹਿਬ ਨੂੰ ਪਤਾ।
ਕੀ ਹੋਣਾ ਚਾਹੀਦਾ ਜੀ?
ਕਿਸੇ ਦੇ ਗੱਲ ਜੇ ਕੋਈ ਗੱਲ ਹੈਗੀ ਤਾਂ ਹੋਣੀ ਚਾਹੀਦੀ, ਜੇ ਕੋਈ ਗੱਲ ਹੈਗੀ ਤਾਂ ਹੋਣੀ ਚਾਹੀਦੀ ਹੈ। ਦੇਖੋ, ਕਦੇ ਵੀ ਕਿਸੇ ਬੰਦੇ ਜਾਤ ਨਹੀਂ ਹੋਣੀ ਚਾਹੀਦੀ। ਜੇ ਬੰਦਾ ਕੋਈ ਮਾੜਾ ਕੰਮ ਕਰਦਾ ਤਾਂ ਉਹਦੇ 'ਚ ਰਿਆਇਤ ਨਹੀਂ ਹੋਣੀ ਚਾਹੀਦੀ। ਮੈਂ ਤਾਂ ਇਸ ਗੱਲ ਦੇ ਹੱਕ 'ਚ ਹਾਂ, ਜੇ ਬੰਦਾ ਜਿੱਥੇ ਵੀ ਗਲਤੀ ਕਰਦਾ ਉਹਨੂੰ ਜੇ ਉਨੀ ਸਜ਼ਾ ਮਿਲ ਜਾਵੇ ਤਾਂ ਗਾਹਾਂ ਵਾਸਤੇ ਟਿਕ ਜਾਂਦਾ, ਜੇ ਸਜ਼ਾ ਨਾ ਮਿਲੇ ਫਿਰ ਬੰਦਾ ਅੱਗੇ ਵੱਧ ਜਾਂਦਾ। ਜੇ ਤੁਸੀਂ ਗਲਤ ਗੱਲ ਕਰਦੇ ਹੋ ਤਾਂ ਉਹਦੇ ਨਾਲ ਵੀ ਨੁਕਸਾਨ ਹੈ। ਜੇ ਅੱਤਵਾਦ ਹੋਇਆ, ਉਹ ਪੁਲਿਸ ਕਰਕੇ ਅੱਤਵਾਦ ਹੋਇਆ, ਲੋਕਾਂ ਨਾਲ ਜ਼ਿਆਦਤੀਆਂ ਹੋਈਆਂ, ਧੱਕੇ ਹੋਏ, ਉਹਦੇ ਨਾਲ ਸਾਡਾ ਅੱਤਵਾਦ ਵਧਿਆ। ਜੇ ਸਹੀ ਤਰੀਕੇ ਨਾਲ ਕੰਮ ਹੁੰਦਾ ਸ਼ਾਇਦ ਇਹ ਅੱਤਵਾਦ ਇੰਨਾ ਨਾ ਵੱਧਦਾ।
ਮਜੀਠੀਆ ਨਾਲ ਕੋਈ ਗੱਲਬਾਤ ਇੱਕ ਅਕਾਲੀ ਦਲ ਦਾ ਏਕਾ ਕਦ ਹੋਣ ਜਾ ਰਿਹਾ?
ਦੇਖੋ, ਹਾਲੇ ਤਾਂ ਕੋਈ ਗੱਲਬਾਤ ਨਹੀਂ ਹੋਈ। ਮੈਂ ਤਾਂ ਪਹਿਲਾਂ ਵੀ ਗੱਲ ਕਹੀ ਸੀਗੀ ਕਿ ਵੀ ਜੇ ਅਸੀਂ ਦੋ ਦਸੰਬਰ ਦਾ ਹੁਕਮਨਾਮਾ ਜਿਹੜਾ ਸ਼੍ਰੀ ਅਕਾਲ ਤਖਤ ਤੋਂ ਹੋਇਆ ਹੈ, ਮਜੀਠੀਆ ਸਾਹਿਬ ਨੂੰ ਆਉਣ ਦੀ ਲੋੜ ਨਹੀਂ, ਅਸੀਂ ਨੰਗੇ ਪੈਰੀਂ ਜਾਵਾਂਗੇ।
ਦੇਖੋ, ਮੈਂ ਤਕਰੀਬਨ ਤੀਹ ਸਾਲ ਜਨ ਮੈਨੇਜਰ ਰਿਹਾ ਪੈਪਸੂ ਰੋਡ ਟਰਾਂਸਪੋਰਟ 'ਚ ਕੰਮ ਕਰਦੇ ਰਹੇ ਹਾਂ। ਪੋਲੀਟੀਸ਼ਨ ਕਈ ਸਰਕਾਰਾਂ ਬਦਲੀਆਂ, ਕਾਂਗਰਸ ਦੀ ਸਰਕਾਰ, ਅਕਾਲੀਆਂ ਦੀਆਂ ਸਰਕਾਰਾਂ ਆਉਂਦੀਆਂ ਰਹੀਆਂ ਅਤੇ ਮੈਂ ਬਠਿੰਡੇ ਵੀ ਕ- ਕਾਫੀ ਸਰਵਿਸ ਕੀਤੀ ਆ, ਬਾਦਲ ਪਰਿਵਾਰ ਨਾਲ ਉੱਥੇ ਵੀ ਜੁੜੇ ਰਹੇ ਹਾਂ। ਹੋਰ ਵੀ ਜਿਹੜੇ ਕਾਂਗਰਸੀ ਪਰਿਵਾਰ ਸੀ ਉਹਨਾਂ ਨਾਲ ਵੀ ਜਿਵੇਂ ਐਸ ਜੀ ਐਮ ਕੰਮ ਕਰਨਾ ਪੈਂਦਾ ਸੀ ਜਦੋਂ ਜੁੜੇ ਰਹਿੰਦੇ ਸੀ। ਪਰ ਮੈਂ ਬਹੁਤ ਪੋਲੀਟੀਸ਼ੀਅਨਾਂ ਨੂੰ ਦੇਖ ਕੇ ਮੈਂ ਰੱਖੜਾ ਸਾਹਿਬ ਦੀ ਸ਼ਖਸੀਅਤ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ, ਕਿਉਂਕਿ ਵੀ ਇਹ ਪੋਲੀਟਿਕਸ ਦੀ ਕਦੇ ਘੱਟ ਗੱਲ ਕਰਦੇ ਨੇ, ਇਹ ਹਮੇਸ਼ਾ ਇਨਸਾਨੀਅਤ ਦੀ ਅਤੇ ਪਬਲਿਕ ਦੀ ਜਿਹੜੀ ਆ ਸੇਵਾ ਦੀ ਗੱਲ ਕਰਦੇ ਨੇ। ਇਸ ਕਰਕੇ ਮੈਂ ਇਹਨਾਂ ਤੋਂ ਪ੍ਰਭਾਵਿਤ ਸੀਗਾ ਅਤੇ ਵੀ ਮੈਂ ਕਦੇ ਵੀ ਇਹਨਾਂ ਦੇ ਉਲਟ ਚੱਲਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਹੈਗੀ ਪੋਲੀਟਿਕਸ, ਪਰ ਮੇਰਾ ਮਨ ਨਹੀਂ ਸੀ ਪਹਿਲਾਂ। ਅਤੇ ਸਾਡੇ ਛੋਟੇ ਵੀਰ ਸੁੱਖੀ ਅੰਟਾਲੇ ਆਏ ਨੇ ਕੈਨੇਡਾ ਤੋਂ, ਰਾਤ ਇਕੱਠੇ ਬੈਠੇ ਸੀਗੇ, ਮੈਂ ਉਹਨਾਂ ਨਾਲ ਵੀ ਗੱਲ ਕੀਤੀ ਔਰ ਸਿੱਧੂ ਸਾਹਿਬ ਨਾਲ ਵੀ, ਭਿੰਡਰ ਸਾਹਿਬ ਨਾਲ ਵੀ। ਭਿੰਡਰ ਸਾਹਿਬ ਵੀ ਇਹੀ ਕਹਿੰਦੇ ਨੇ, ਕਹਿੰਦੇ ਇੱਕ ਵੱਡਾ ਭਰਾ ਮਿਲ ਜੂਗਾ ਤੁਹਾਨੂੰ ਵੀ ਤੁਸੀਂ ਜ਼ਰੂਰ ਜੁਆਇਨ ਕਰੋ। ਰਾਤ ਉਹ ਮੇਰੇ ਵੀਰਾਂ ਨੇ ਗੱਲ ਕੀਤੀ, ਰੱਖੜਾ ਸਾਹਿਬ ਨੇ ਸਾਨੂੰ ਟਾਈਮ ਦਿੱਤਾ ਅਤੇ ਮੇਰੇ ਗ੍ਰਹਿ ਵਿਖੇ ਆਏ ਨੇ। ਸਾਡਾ ਸਾਰਾ ਨਗਰ ਆਇਆ ਹੋਇਆ ਇੱਥੇ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਅਤੇ ਰੱਖੜਾ ਸਾਹਿਬ ਨੇ ਜਿਵੇਂ ਕਿਹਾ, ਮੈਨੂੰ ਵੀ ਜਸਪਾਲ ਜੀ ਨੇ ਇਹਨਾਂ ਦਾ ਕੰਮ ਤਾਂ ਅਸੀਂ ਪਹਿਲਾਂ ਕਰਦੇ ਰਹਿੰਦੇ, ਪਰ ਮਤਲਬ ਹੁਣ ਇਹ ਜੁੜ ਕੇ ਮੈਨੂੰ ਵੀ ਬਹੁਤ ਖੁਸ਼ੀ ਹੋਈ ਆ ਵੀ ਅਸੀਂ ਕੋਈ ਇਲਾਕੇ ਦਾ ਕੋਈ ਚੰਗਾ ਕੰਮ ਕਰ ਸਕਾਂਗੇ ਅਤੇ ਕੋਸ਼ਿਸ਼ ਕਰਾਂਗੇ ਵੀ ਇਲਾਕੇ ਨੂੰ ਅਸੀਂ ਹੋਰ ਤਰੱਕੀ ਕਰਾ ਸਕੀਏ ਰੱਖੜਾ ਸਾਹਿਬ ਦੀ ਰਹਿਨੁਮਾਈ ਥੱਲੇ। ਇੰਨਾ ਹੀ ਕਹਿੰਦਾ ਹੋਇਆ ਮੈਂ।
Thank you.